ਮੈਂ ਤੇ ਤੁਹਾਡੇ ਤੁਰ ਰਹੇ ਹਾਂ, ਸਫ਼ਰ ਕਰ ਰਹੇ ਹਾਂ ਤੇ ਆਹ ਮੌਸਮ ਦੀ ਖਰਾਬੀ ਤੇ ਜਿਹੜਾ ਉਹ ਵਿਚਾਰ ਜਿਹਾ ਕਰ ਰਹੇ ਹਾਂ ਕਿ ਆਲੇ ਦੁਆਲੇ ਕਿਸਾਨ ਦੀ ਫਸਲ ਪੱਕੀ ਹੈ, ਕਿਸਾਨ ਦੀ ਜਾਨ ਜਿਹੜੀ ਉਹ ਟੰਗੀ ਹੁੰਦੀ ਹੈ, ਇਸੇ ਕਰਕੇ ਕਿ ਮੌਸਮ ਤੋਂ ਬਚਾਅ ਰਵੇ। ਤੇ ਘਰ ਦੀ ਖੇਤੀ ਓਨਾ ਚਿਰ ਆ ਜਿੰਨਾ ਚਿਰ ਘਰ ਦੀ ਖੇਤੀ ਦੀ ਮਿਹਨਤ ਕੀਤੀ ਆਪਣੀ ਜੇਬ ਵਿੱਚ ਨਹੀਂ ਆ ਜਾਂਦੀ, ਓਨਾ ਚਿਰ ਕਿਸਾਨ ਦਾ ਮਨ ਤੇ ਕਿਸਾਨ ਦੀ ਨਬਜ਼ ਜਿਹੜੀ ਉਹ ਧੜਕਦੀ ਹੈ। ਤੇ ਇਹਦੇ ਉੱਤੇ ਕਿਸਾਨ ਦਾ ਸਾਰਾ ਕੁਝ ਜਿਹੜਾ ਰੁਜ਼ਗਾਰ ਉਹ ਬੱਝਾ ਹੋਇਆ। ਹਰ ਪਾਸੇ ਹਰ ਕੰਮ ਕਾਜ ਦੇ ਵਿੱਚ ਜਿਹੜਾ ਉਹ ਇੱਕ ਆਸ ਹੁੰਦੀ ਆ ਕਿਸਾਨ ਨੂੰ ਕਰਨ ਦੀ ਕਿ ਘਰ ਖੇਤੀ ਕੀਤੀ ਦੀ ਫਸਲ ਦੀ ਜਿਹੜੀ ਮਿਹਨਤ ਉਹ ਆਏਗੀ ਤਾਂ ਅਸੀਂ ਇਹਦੇ ਹੋਰ ਅੱਗੇ ਕਾਰਜ ਵਧਾਉਣ ਲਈ ਜਾਂ ਘਰੇਲੂ ਜ਼ਰੂਰਤਾਂ ਪੂਰੀਆਂ ਕਰਨ ਲਈ ਉਹਦੇ ਉੱਤੇ ਲੋਕ ਆਪਣਾ ਹਰ ਵਕਤ ਕਿਸਾਨਾਂ 'ਤੇ ਬਹੁਤ ਸਾਰੇ ਲੋਕ ਗੱਲਾਂ ਕਰਨ ਵਾਲੇ ਨੇ ਕਿ ਕਿਸਾਨੀ ਹੈ ਭਰਾ, ਕਿਸਾਨੀ ਦੀ ਮਿਹਨਤ ਆ। ਤੇ ਜਦੋਂ ਉੱਤੇ ਮੌਸਮ ਖਰਾਬ ਹੁੰਦਾ ਨਾ ਤੇ ਕਿਸਾਨ ਦੀ ਜਾਨ ਜਿਹੜੀ ਆ ਉਹ ਸੂਲ 'ਤੇ ਟੰਗੀ ਹੁੰਦੀ। ਕਿਸਾਨ ਦੀ ਜਾਨ ਜਿਹੜੀ ਆ ਉਹ ਇੱਕ ਫਾਂਸੀ ਵਾਲਾ ਫੰਦੇ ਵਾਲੀ ਗੱਲ ਕਰ ਲਓ ਕਿ ਜਦੋਂ ਇਹੋ ਜਿਹਾ ਮੌਸਮ ਹੁੰਦਾ ਆ, ਜਦੋਂ ਤੇਜ਼ ਹਵਾਵਾਂ ਚੱਲਦੀਆਂ ਜਾਂ ਬੱਦਲਵਾਈ ਆਉਂਦੀ ਆ, ਬਾਰਿਸ਼ ਹੁੰਦੀ ਆ, ਤੇ ਉਸ ਵਕਤ ਕਿਸਾਨ ਜਿਹੜਾ ਰੱਬ ਅਗਾੜੀ ਵੀ ਮਿੰਨਤਾਂ ਕਰਦਾ ਰਹਿੰਦਾ ਵੀ ਸੱਚੇ ਪਾਤਸ਼ਾਹ ਬਚਾ ਲਈ। ਤੇ ਸਾਡੀ ਇਹੋ ਮਿਹਨਤ ਆ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਕਿਸਾਨਾਂ ਨੂੰ ਜਿਹੜੀ ਇਹ ਫਸਲ ਪਾਣੀ ਸਾਂਭ ਲੈਣ ਦਿਓ ਤੇ ਫੇਰ ਅੱਗੇ ਜਿਹੜਾ ਅਗਲਾ ਮੌਸਮ ਦਾ ਜ਼ੋਰ ਲਾਉਣਾ ਉਹ ਆਪ ਲਾ ਲਿਓ। ਇੱਥੇ ਹੀ ਸਮਾਪਤੀ ਕਰਦੇ ਹਾਂ। ਵੱਧ ਤੋਂ ਵੱਧ।